Aam Aadmi Party ਦੇ ਆਗੂ ਦੇ ਵੱਲੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਇੱਕ ਮੁਲਾਜ਼ਮ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਸੀ ਤੇ ਜਿਸ ਧੱਕੇਸ਼ਾਹੀ ਦੇ ਕਾਰਨ ਮੁਲਾਜ਼ਮ ਦੀ ਪਤਨੀ ਨੂੰ ਗੰਭੀਰ ਸਦਮਾ ਲੱਗਿਆ ਤੇ ਉਸ ਦੀ ਅੱਜ ਮੌਤ ਹੋ ਗਈ। ਤੇ ਹੁਣ ਮੁਲਾਜ਼ਮ ਅਮਰੀਕ ਸਿੰਘ ਦੇ ਵੱਲੋਂ ਆਪ ਆਗੂ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਮੁਲਾਜ਼ਮ ਅਮਰੀਕ ਸਿੰਘ ਦੀ ਪਾਰਕਿੰਗ ਨੂੰ ਲੈ ਕੇ ਆਪ ਆਗੂ ਇੰਡਸਟਰੀ ਦੇ ਵਾਈਸ ਚੇਅਰਮੈਨ ਪਰਮਵੀਰ ਪ੍ਰਿੰਸ ਦੇ ਨਾਲ ਬੀਤੇ ਦਿਨ ਝਗੜਾ ਹੋਇਆ ਸੀ, ਜਿਸ ਦੌਰਾਨ ਆਪ ਆਗੂ ਨੇ ਉਸ ਨੂੰ ਧਮਕੀਆਂ ਦਿੱਤੀਆਂ ਸੀ ਤੇ ਆਖਿਆ ਸੀ, ਤੈਨੂੰ ਦੱਸਦੇ ਹਾਂ ਅਸੀਂ ਕੌਣ ਹਾਂ। ਤੇ ਅਮਰੀਕ ਸਿੰਘ ਨੂੰ ਉਸੇ ਦਿਨ ਉਸ ਦੇ ਖਿਲਾਫ FIR ਦੇ ਕੇ ਥਾਣੇ ਦੇ ਵਿੱਚ 6 ਘੰਟੇ ਬਿਠਾਈ ਰੱਖਿਆ। ਜਦੋਂ ਇਸ ਗੱਲ ਦਾ ਪਤਾ ਅਮਰੀਕ ਸਿੰਘ ਦੀ ਪਤਨੀ ਨੂੰ ਲੱਗਿਆ ਤਾਂ ਉਹ ਸਦਮੇ ਦੇ ਵਿੱਚ ਚਲੀ ਗਈ, ਜਿਸ ਕਾਰਨ ਉਸ ਦੀ ਪਤਨੀ ਨੂੰ ਹਾਰਟ ਅਟੈਕ ਹੋਇਆ ਤੇ ਅੱਜ ਉਸੇ ਸਦਮੇ ਦੇ ਕਾਰਨ ਅਮਰੀਕ ਸਿੰਘ ਦੀ ਪਤਨੀ ਦੀ ਮੌਤ ਹੋ ਗਈ। ਤੇ ਅਮਰੀਕ ਸਿੰਘ ਨੇ ਆਖਿਆ ਕਿ ਮੇਰੀ ਪਤਨੀ ਦੀ ਮੌਤ ਦਾ ਜ਼ਿੰਮੇਵਾਰ ਆਪ ਆਗੂ ਪਰਮਵੀਰ ਪ੍ਰਿੰਸ ਹੈ ਤੇ ਉਸ ਨੂੰ ਕੜੀ ਸਜ਼ਾ ਹੋਣੀ ਚਾਹੀਦੀ। ਤੇ ਇੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਜਿੰਨਾ ਟਾਈਮ ਉਸ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਹ ਆਪਣੀ ਪਤਨੀ ਦਾ ਸੰਸਕਾਰ ਆ ਜੋ ਨਹੀਂ ਕਰਨਗੇ। ਤਾਂ ਦੱਸ ਦਈਏ ਕਿ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇਹ ਪੂਰਾ ਮਾਮਲਾ ਹੈ, ਜਿੱਥੋਂ ਦੇ ਇੱਕ ਮੁਲਾਜ਼ਮ ਦੇ ਨਾਲ ਧੱਕੇਸ਼ਾਹੀ ਹੋਈ ਸੀ, ਪਾਰਕਿੰਗ ਨੂੰ ਲੈ ਕੇ ਲੜਾਈ ਆ ਜੋ ਆਪ ਆਗੂ ਦੇ ਨਾਲ ਪਰਮਵੀਰ ਪ੍ਰਿੰਸ ਦੇ ਨਾਲ ਹੁੰਦੀ ਆ। ਇਹ ਪਰਮਵੀਰ ਪ੍ਰਿੰਸ ਪਹਿਲਾਂ ਵੀ ਇੱਕ ਪ੍ਰੋਫੈਸਰ ਦੇ ਨਾਲ ਨਗਨ ਅਵਸਥਾ ਦੇ ਵਿੱਚ ਫੜਿਆ ਗਿਆ ਸੀ ਤੇ ਉਸੇ ਵੱਲੋਂ ਮੁੜ ਆਪਣੀ ਸੱਤਾ ਦਾ ਦੁਰਉਪਯੋਗ ਆ ਜੋ ਕੀਤਾ ਗਿਆ ਸੀ। ਤੇ ਇਸੇ ਪਰਮਵੀਰ ਪ੍ਰਿੰਸ ਦੇ ਕਈ ਵੱਡੇ ਲੀਡਰਾਂ ਦੇ ਨਾਲ ਵੀ ਤਾਰ ਨੇ ਜੋ ਜੁੜੇ ਹੋਏ ਦੱਸੇ ਜਾ ਰਹੇ ਨੇ। ਤਾਂ ਉਸ ਦੇ ਵੱਲੋਂ ਧਮਕੀਆਂ ਸੀ ਜੋ ਮੁਲਾਜ਼ਮ ਅਮਰੀਕ ਸਿੰਘ ਨੂੰ ਦਿੱਤੀਆਂ ਗਈਆਂ ਤੇ ਅਮਰੀਕ ਸਿੰਘ ਨੂੰ ਸਸਪੈਂਡ ਹੈ ਜੋ ਵਾਈਸ ਚਾਂਸਲਰ ਨੂੰ ਕਹਿ ਕੇ ਕਰਵਾਇਆ ਗਿਆ ਸੀ ਤੇ ਇਸੇ ਕਾਰਨ ਉਸ ਦੀ ਪਤਨੀ ਨੂੰ ਗੰਭੀਰ ਸਦਮਾ ਲੱਗਿਆ ਤੇ ਉਸੇ ਸਦਮੇ ਦੇ ਕਾਰਨ ਅੱਜ ਮੁਲਾਜ਼ਮ ਅਮਰੀਕ ਸਿੰਘ ਦੀ ਪਤਨੀ ਦੀ ਮੌਤ ਹੋ ਗਈ। ਤੇ ਅਮਰੀਕ ਸਿੰਘ ਨੇ ਕਿਹਾ ਕਿ ਮੇਰੀ ਪਤਨੀ ਦੀ ਮੌਤ ਦਾ ਜ਼ਿੰਮੇਵਾਰ ਆਪ ਆਗੂ ਪਰਮਵੀਰ ਪ੍ਰਿੰਸ ਹੈ ਤੇ ਉਸ ਨੂੰ ਕੜੀ ਸਜ਼ਾ ਹੋਣੀ ਚਾਹੀਦੀ ਹੈ ਤੇ ਉਸ ਤੇ ਮਾਮਲਾ ਦਰਜ ਹੋਣਾ ਚਾਹੀਦਾ ਹੈ। ਅਮਰੀਕ ਸਿੰਘ ਨੇ ਪੰਜਾਬ ਦੇ ਮੁੱਖ ਮੰਤਰੀ Bhagwant Maan ਨੂੰ ਵੀ ਗੁਹਾਰ ਲਾਈ ਕਿ ਅਜਿਹੇ ਆਗੂਆਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਸਰਕਾਰੀ ਮੁਲਾਜ਼ਮਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ। ਤਾਂ ਪਤਨੀ ਦੀ ਮੌਤ ਤੋਂ ਬਾਅਦ ਅਮਰੀਕ ਸਿੰਘ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਪਰਿਵਾਰ ਦਾ ਦੁੱਖ ਆ ਜੋ ਇਸ ਵਕਤ ਨਹੀਂ ਦੇਖਿਆ ਜਾ ਰਿਹਾ। ਆਪ ਆਗੂ ਦੇ ਵੱਲੋਂ ਕੀਤੀ ਗਈ ਧੱਕੇਸ਼ਾਹੀ ਦੇ ਕਾਰਨ ਮੁਲਾਜ਼ਮ ਦੀ ਪਤਨੀ ਨੂੰ ਗੰਭੀਰ ਸਦਮਾ ਲੱਗਦਾ ਹੈ ਤੇ ਉਸੇ ਸਦਮੇ ਦੇ ਕਾਰਨ ਅੱਜ ਉਸ ਦੀ ਮੌਤ ਆ ਜੋ ਹੋ ਜਾਂਦੀ ਹੈ। ਤੇ ਹੁਣ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਇਨਸਾਫ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਿਸ ਦੇ ਵੱਲੋਂ ਪਰਮਵੀਰ ਪ੍ਰਿੰਸ ਦੇ ਵੱਲੋਂ ਜੋ ਧੱਕੇਸ਼ਾਹੀ ਉਸ ਨਾਲ ਕੀਤੀ ਗਈ ਹੈ ਤੇ ਜਿਸ ਕਾਰਨ ਉਸ ਦੀ ਪਤਨੀ ਦੀ ਮੌਤ ਹੋਈ ਹੈ, ਉਸ ਨੂੰ ਸਜ਼ਾ ਆ ਜੋ ਮਿਲਣੀ ਚਾਹੀਦੀ ਹੈ। ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇਹ ਪੂਰਾ ਮਾਮਲਾ ਹੈ। ਹਾਲਾਂਕਿ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਮੁਲਾਜ਼ਮ ਨੂੰ ਹੁਣ ਬਹਾਲ ਕੀਤਾ ਗਿਆ ਹੈ, ਪਰ ਫਿਰ ਵੀ ਜੋ ਇੱਕ ਵੱਡਾ ਸਦਮਾ ਉਸ ਨੂੰ ਲੱਗਿਆ ਹੈ, ਉਹਨਾਂ ਦੀ ਪਤਨੀ ਆ ਜੋ ਅੱਜ ਅਕਾਲ ਚਲਾਣਾ ਕਰ ਗਏ, ਇਹ ਬੇਹੱਦ ਦੁਖਦਾਈ ਹੈ। ਤੇ ਇੱਥੇ ਹੀ ਆਪ ਆਗੂ ਤੇ ਸਖਤ ਕਾਰਵਾਈ ਕਰਨ ਦੀ ਮੰਗ ਆ ਜੋ ਉਸ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਆਪ ਆਗੂ ਪਰਮਵੀਰ ਪ੍ਰਿੰਸ ਜੋ ਬੀਤੇ ਦਿਨ ਪਹਿਲਾਂ ਵੀ ਇੱਕ ਪ੍ਰੋਫੈਸਰ ਦੇ ਨਾਲ ਨਗਨ ਅਵਸਥਾ ਦੇ ਵਿੱਚ ਫੜੇ ਗਏ ਸੀ ਤੇ ਉਸ ਦੇ ਵੱਲੋਂ ਫਿਰ ਗੁੰਡਾਗਰਦੀ ਆ ਜੋ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਧੱਕੇਸ਼ਾਹੀ ਆ ਜੋ ਇੱਕ ਮੁਲਾਜ਼ਮ ਦੇ ਨਾਲ ਕੀਤੀ ਗਈ ਸੀ ਤੇ ਉਸੇ ਧੱਕੇਸ਼ਾਹੀ ਦੇ ਚੱਲਦਿਆਂ ਮੁਲਾਜ਼ਮ ਦੀ ਪਤਨੀ ਨੂੰ ਗੰਭੀਰ ਸਦਮਾ ਲੱਗਿਆ ਤੇ ਸਦਮੇ ਕਾਰਨ ਅੱਜ ਉਸ ਦੀ ਪਤਨੀ ਦੀ ਮੌਤ ਹੋ ਗਈ, ਕਿਉਂਕਿ ਹਾਰਟ ਅਟੈਕ ਦਾ ਕਾਰਨ ਦੱਸਿਆ ਜਾ ਰਿਹਾ ਕਿ ਪਤਨੀ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਮੇਰੀ ਪਤਨੀ ਸਦਮੇ ਵਿੱਚ ਸੀ, ਜਿਸ ਕਾਰਨ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਤੇ ਇੱਥੇ ਹੀ ਅਮਰੀਕ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਮੇਰੀ ਪਤਨੀ ਦੀ ਮੌਤ ਦਾ ਜ਼ਿੰਮੇਵਾਰ ਪਰਮਵੀਰ ਪ੍ਰਿੰਸ ਹੈ ਤੇ ਜਿੱਥੋਂ ਤੱਕ ਉਸ ਨੂੰ ਸਜ਼ਾ ਨਹੀਂ ਹੁੰਦੀ, ਅਸੀਂ ਜੋ ਉਸ ਦੀ ਗ੍ਰਿਫਤਾਰੀ ਆ ਜੋ ਨਹੀਂ ਹੁੰਦੀ, ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਾਂਗੇ। ਤੇ ਮੁੱਖ ਮੰਤਰੀ Bhagwant Maan ਨੂੰ ਵੀ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਿਆ ਕਿ ਅਜਿਹੇ ਆਗੂਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਤਾਂ ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਕਰਦਾ ਹੈ, ਕਿਉਂਕਿ ਇਹ ਮਾਮਲਾ ਪੂਰਾ ਉਸੇ ਦਿਨ ਤੋਂ ਹੀ ਭਖਦਾ ਆ ਰਿਹਾ। ਇਸ ਤੇ ਕਈ ਜਥੇਬੰਦੀਆਂ ਦੇ ਵੱਲੋਂ ਵਿਰੋਧ ਵੀ ਆ ਜੋ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਇੱਕ ਮੁਲਾਜ਼ਮ ਦੇ ਨਾਲ ਨਹੀਂ ਹੋਣਾ ਚਾਹੀਦਾ, ਤੁਸੀਂ ਪੰਜਾਬ ਨੂੰ ਪੁਲਿਸ ਸਟੇਟ ਨਾ ਬਣਾਓ। ਬਹੁਤੇ ਆਗੂਆਂ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਤੇ ਇੱਕ ਮੁਲਾਜ਼ਮ ਦੀ ਪਤਨੀ ਦੀ ਅੱਜ ਮੌਤ ਹੋ ਗਈ ਹੈ ਤੇ ਹੁਣ ਦੇਖਦੇ ਹਾਂ ਕਿ ਆਗੂ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਹੁੰਦੀ ਆ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।